ਤੇ ਇੱਦਾਂ ਜਲੰਧਰ ਦੀ ਗੱਲ ਹੈ, ਜਿਮਖਾਨਾ ਦੇ ਵਿੱਚ ਬਹੁਤ ਸੋਹਣੀ ਐਗਜ਼ੀਬਿਸ਼ਨ ਲੱਗੀ, ਪੇਂਟਿੰਗਸ ਲੱਗੀਆਂ ਹੋਈਆਂ। ਕਿਆ ਸੋਹਣੀ, ਮਤਲਬ ਇੱਕ ਘੋੜਸਵਾਰ ਜੰਗ ਦੇ ਮੈਦਾਨ 'ਚ ਉਹ ਦੇਖਿਆ। ਅੱਗੇ ਗਏ ਤੇ ਇੱਕ ਸੀਨਰੀ, ਪਹਾੜਾਂ ਦੇ ਵਿੱਚ ਮੁਟਿਆਰਾਂ ਜਾ ਰਹੀਆਂ ਨੇ। ਕਰਦੇ ਕਰਾਂਦੇ ਅੱਗੇ ਜਾ ਕੇ ਇੱਕ ਸਟੋਨ ਏਜ ਦੀ ਪੇਂਟਿੰਗ ਲੱਗੀ ਹੋਈ, ਸਟੋਨ ਏਜ ਪੁਰਾਣੀ, ਉਹ ਆਦਿ ਕਾਲ ਦੀ। ਉਹਦੇ 'ਚ ਬੜੇ ਸੋਹਣੇ ਗ੍ਰੀਨ ਪੱਤਿਆਂ ਵਾਲੀ ਪੋਸ਼ਾਕ ਦੇ ਵਿੱਚ ਇੱਕ ਖੂਬਸੂਰਤ ਲੇਡੀ ਖੜੀ ਹੈ। ਮੈਨੂੰ ਪੇਂਟਿੰਗ ਬਹੁਤ ਅੱਛੀ ਲੱਗੀ, ਆਰਟ ਵਰਕ ਬੜਾ ਅੱਛਾ ਸੀ ਤੇ ਮੈਂ ਉਹ ਦੇਖਣ ਲਈ ਰੁਕ ਗਿਆ। ਮੇਰੀ ਵਾਈਫ ਵੀ ਨਾਲ ਨਾਲ, ਉਹਨੇ ਵੀ ਦੇਖੀ, ਮੈਂ ਵੀ ਦੇਖੀ, ਉਹ ਲੰਘ ਗਈ ਅੱਗੇ। ਉਹ ਜਦੋਂ ਤਿੰਨ ਚਾਰ ਪੇਂਟਿੰਗਾਂ ਅੱਗੇ ਲੰਘ ਗਈ ਤੇ ਮੈਂ ਉੱਥੇ ਹੀ ਖੜਾ, ਮੈਂ ਵੈਸੇ ਹੀ ਨੋਟ ਕਰ ਰਿਹਾ ਸੀ ਕਿੱਡੇ ਸੋਹਣੇ ਹਨਾ ਪੱਤਿਆਂ ਦੀ ਪੋਸ਼ਾਕ ਦੇ ਵਿੱਚ ਖੜੀ ਆ ਸਟੋਨ ਏਜ ਦੀ ਲੇਡੀ। ਉਹ ਉੱਥੋਂ ਖੜੀ ਨੇ ਨੋਟ ਕੀਤਾ ਵੀ ਉੱਥੋਂ ਤੁਰਿਆ ਨਹੀਂ, ਤੇ ਦੂਰੋਂ ਹੀ ਕਹਿੰਦੀ, ਤੁਰ ਪਓ ਕਿ ਪੱਤਝੜ ਦੀ ਵੇਟ ਕਰ ਰਹੇ ਹੋ? ਸੋ ਇਦਾਂ ਬੰਦੇ ਵੀ ਹੁੰਦੇ ਵੀ ਸ਼ੈਤਾਨ ਨੇ ਅੰਦਰੋਂ, ਵੈਸੇ ਮੈਂ ਐਵੇਂ ਨਹੀਂ, ਉਹ ਜਨਾਨੀਆਂ ਸੱਚੀਆਂ ਨੇ।